ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ 25, ਨਗੀਨਾ ਘਾਟ ਦੀ ਕਥਾ। ਸਤਿਗੁਰੂ ਜੀ ਸ਼ਿਕਾਰ ਖੇਡਦੇ ਆਉਂਦੇ ਹੋਏ ਗੋਦਾਵਰੀ ਨਦੀ ਦੇ ਸੁੰਦਰ ਕਿਨਾਰੇ ਉੱਤੇ ਬੈਠ ਗਏ। ਉੱਥੇ ਬੈਠੇ ਹੋਏ ਕੁਦਰਤ ਦੇ ਨਜ਼ਾਰੇ ਵੇਖ ਰਹੇ ਸਨ ਕਿ ਇੱਕ ਗੁਰਦਿੱਤਾ ਨਾਮ ਦਾ ਸੁਦਾਗਰ ਉੱਥੇ ਸਤਿਗੁਰੂ ਜੀ ਨੂੰ ਮਿਲਿਆ। ਉਹ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਸੀ ਤੇ ਉਹਦੇ ਕੋਲ ਇੱਕ ਨਗੀਨਾ ਸੀ। ਉਸ ਦੀ ਇੱਛਾ ਹੋਈ ਕਿ ਉਹ ਸਤਿਗੁਰੂ ਜੀ ਨੂੰ ਨਗੀਨਾ ਭੇਟ ਕਰੇ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਉਸਨੇ ਨਗੀਨਾ ਸਾਹਿਬਾਂ ਦੇ ਅੱਗੇ ਪੇਸ਼ ਕੀਤਾ। ਸਾਹਿਬਾਂ ਨੇ ਨਗੀਨਾ ਫੜ ਲਿਆ, ਉਸਦੇ ਰੰਗਾਂ ਵੱਲ ਧਿਆਨ ਨਾਲ ਦੇਖਦੇ ਰਹੇ। ਦੇਖਦਿਆਂ ਦੇਖਦਿਆਂ ਸਾਹਿਬਾਂ ਦੇ ਚਿੱਤ ਐਸਾ ਫੁਰਨਾ ਫੁਰਿਆ, ਉਹਨਾਂ ਨੇ ਨਗੀਨਾ ਇੱਕ ਢੀਮ ਦੀ ਤਰ੍ਹਾਂ ਵਗਾ ਕੇ ਗੋਦਾਵਰੀ ਨਦੀ ਦੇ ਜਲ ਵਿੱਚ ਸੁੱਟ ਦਿੱਤਾ। ਐਨ ਉਸੇ ਤਰ੍ਹਾਂ ਸੁੱਟਿਆ ਜਿਵੇਂ ਕੋਈ ਢੀਮ ਜਾਂ ਰੋੜਾ ਮੱਛੀ ਨੂੰ ਮਾਰੀਦਾ। ਸਤਿਗੁਰੂ ਜੀ ਦਾ ਇਹ ਕੌਤਕ ਦੇਖ ਕੇ ਭਾਈ ਗੁਰਦਿੱਤਾ ਬਹੁਤ ਹੈਰਾਨ ਹੋਇਆ। ਉਸ ਦੇ ਮਨ ਵਿੱਚ ਕਾਫੀ ਸ਼ੰਕੇ ਫੁਰੇ। ਅੰਤਰਜਾਮੀ ਸਤਿਗੁਰੂ ਜੀ ਸਭ ਕੁਝ ਤਾੜ ਗਏ। ਉਹਨਾਂ ਨੇ ਝੱਟ ਉਸ ਦੇ ਚਿੱਤ ਦਾ ਭਰਮ ਦੂਰ ਕਰਨ ਵਾਸਤੇ ਉਸ ਨੂੰ ਆਖਿਆ, ਸਤਿਗੁਰੂ ਨਾਨਕ ਦੇਵ ਜੀ ਦੇ ਚਰਨਾਂ ਨਾਲ ਪ੍ਰੇਮ ਕਰਨ ਵਾਲਿਆ, ਰਤਾ ਨਦੀ ਵਿੱਚੋਂ ਨਗੀਨਾ ਤਾਂ ਫੜ ਜੋ ਅਸਾਂ ਸੁੱਟਿਆ। ਇਹ ਸੁਣ ਕੇ ਗੁਰਦਿੱਤਾ ਝੱਟ ਉੱਠਿਆ ਤੇ ਲੀੜੇ ਲਾਹ ਕੇ ਨਦੀ ਵਿੱਚ ਵੜ ਗਿਆ। ਜਾਂ ਉਸਨੇ ਪਾਣੀ ਵਿੱਚ ਝਾਤ ਮਾਰੀ ਤਾਂ ਉਹ ਬਹੁਤ ਹੈਰਾਨ ਹੋਇਆ। ਉਸਨੇ ਦੇਖਿਆ ਨਦੀ ਦੇ ਥੱਲੇ ਰੇਤ ਤੇ ਹੋਰ ਵਸਤੂਆਂ ਦੀ ਥਾਂ ਐਸੇ ਹਜ਼ਾਰਾਂ ਨਗੀਨੇ ਹਨ ਜੈਸਾ ਨਗੀਨਾ ਉਸਨੇ ਸਤਿਗੁਰੂ ਜੀ ਦੀ ਭੇਟਾ ਕੀਤਾ ਸੀ। ਉਹ ਪਛਾਣ ਹੀ ਨਾ ਸਕਿਆ। ਸਾਹਿਬਾਂ ਨੂੰ ਉਹ ਪੁੱਛਣ ਲੱਗਾ, ਮਹਾਰਾਜ, ਹੇਠਾਂ ਤਾਂ ਹਜ਼ਾਰਾਂ ਨਗੀਨੇ ਹਨ, ਕਿੰਨੇ ਕੁ ਚੁੱਕਾਂ? ਸਤਿਗੁਰੂ ਜੀ ਨੇ ਕਿਹਾ, ਹੋਰ ਨਗੀਨੇ ਚੁੱਕਣ ਦਾ ਹੁਕਮ ਨਹੀਂ, ਸਿਰਫ ਆਪਣਾ ਨਗੀਨਾ ਪਛਾਣ ਕੇ ਚੁੱਕ ਕੇ ਅਸਾਂ ਨੂੰ ਫੜਾ। ਗੁਰਦਿੱਤਾ ਹੈਰਾਨ ਹੋਇਆ, ਉਸ ਨੂੰ ਪਛਾਣ ਹੀ ਨਾ ਆਵੇ ਕਿ ਕਿਹੜਾ ਉਸ ਦਾ ਨਗੀਨਾ ਹੈ। ਕੁਝ ਸਮਝਦਾਰ ਪੁਰਸ਼ ਸੀ, ਝੱਟ ਜਾਣ ਗਿਆ ਕਿ ਇਹ ਤਾਂ ਸਤਿਗੁਰੂ ਜੀ ਦੀ ਬ੍ਰਹਮ ਸ਼ਕਤੀ ਦੀ ਮਾਇਆ ਹੈ, ਉਹਨਾਂ ਨੇ ਖਿਲਾਰਾ ਖਲੀਰਾ ਹੈ। ਨਦੀ ਵਿੱਚੋਂ ਬਾਹਰ ਆ ਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਡਿੱਗ ਗਿਆ, ਭੁੱਲ ਬਖਸ਼ਾਉਣ ਲੱਗਾ। ਉਸਨੇ ਤਰਲੇ ਨਾਲ ਬੇਨਤੀ ਕੀਤੀ, ਮਹਾਰਾਜ ਬਖਸ਼ੋ, ਮੈਂ ਕੰਗਾਲ ਤੇ ਅਗਿਆਨੀ ਪੁਰਸ਼ ਨਹੀਂ ਜਾਣਦਾ ਸਾਂ ਕਿ ਆਪ ਪ੍ਰਤਾਪੀ ਹੋ। ਮੇਰੇ ਮਨ ਅੰਦਰ ਜੋ ਫੁਰਨਾ ਫੁਰਿਆ ਸੀ ਉਹ ਤੁਸੀਂ ਦੂਰ ਕਰ ਦਿੱਤਾ। ਮੇਰੇ ਧੰਨ ਭਾਗ, ਮੈਂ ਵਾਰੀ ਜਾਵਾਂ, ਮੈਨੂੰ ਬਖਸ਼ਿਸ਼ ਕਰੋ। ਭਵ ਸਾਗਰ ਦਾ ਭੈ ਲੱਗਦਾ ਹੈ, ਉਸ ਤੋਂ ਪਾਰ ਹੋ ਜਾਵਾਂ। ਕਾਲ ਦਾ ਡਰ ਹੱਡਾਂ ਨੂੰ ਇਉਂ ਖਾਈ ਜਾਂਦਾ ਹੈ ਜਿਵੇਂ ਲੱਕੜੀ ਨੂੰ ਘੁਣ ਖਾਈ ਜਾਂਦਾ ਹੈ।
ਉਸ ਦਾ ਨਿਹਾਲ ਚਿੱਤ ਹੋਇਆ ਦੇਖ ਕੇ ਸਾਹਿਬਾਂ ਨੇ ਮਿਹਰ ਕੀਤੀ ਤੇ ਬਚਨ ਕੀਤਾ, ਭਾਈ ਗੁਰਦਿੱਤੇ, ਇਹਨਾਂ ਪੱਥਰ ਦੇ ਟੁਕੜਿਆਂ ਉੱਤੇ ਅਭਿਮਾਨ ਨਹੀਂ ਕਰਨਾ ਚਾਹੀਦਾ। ਸੱਚਾ ਨਗੀਨਾ ਵਾਹਿਗੁਰੂ ਦਾ ਸਿਮਰਨ ਹੈ, ਜੋ ਭਵ ਸਾਗਰ ਤੋਂ ਪਾਰ ਕਰਦਾ ਹੈ, ਜਿਸ ਦੇ ਦਿਖਾਉਣ ਨਾਲ ਜਮ ਰਸਤੇ ਵਿੱਚੋਂ ਪਾਸੇ ਹਟ ਜਾਂਦੇ ਹਨ। ਇਹ ਪੱਥਰ ਦੇ ਨਗੀਨੇ ਮਨੁੱਖ ਨੂੰ ਨਰਕਾਂ ਵੱਲ ਖੜਦੇ ਹਨ। ਭਗਤ ਜੀਵਨ ਦੀ ਦੁਨੀਆ ਵਿੱਚ ਇਹਨਾਂ ਨਗੀਨਿਆਂ ਦੀ ਕੀਮਤ ਇੱਕ ਢੀਮ ਜਿੰਨੀ ਹੈ। ਸੁਮੇਰ ਤੇ ਪਰਬਤਾਂ ਦੀਆਂ ਹਿੱਕਾਂ ਵਿੱਚ ਲੱਖਾਂ ਕਰੋੜਾਂ ਨਗੀਨੇ ਹਨ। ਕੁਦਰਤ ਦਾ ਜ਼ਰਰਾ ਜ਼ਰਰਾ ਨਗੀਨਾ ਹੈ। ਸਾਹਿਬਾਂ ਦਾ ਇਹ ਉਪਦੇਸ਼ ਸੁਣ ਕੇ ਗੁਰਦਿੱਤੇ ਨੂੰ ਗਿਆਨ ਹੋ ਗਿਆ। ਉਹ ਨਾਮਦਾਨ ਨੂੰ ਪ੍ਰਾਪਤ ਕਰਕੇ ਨਿਹਾਲ ਹੋ ਕੇ ਆਪਣੇ ਰਾਹ ਪਿਆ। ਸਾਹਿਬ ਉਸ ਅਸਥਾਨ ਤੋਂ ਉੱਠ ਕੇ ਆਪਣੇ ਡੇਰੇ ਨੂੰ ਆ ਗਏ। ਅੱਜ ਉਸ ਘਾਟ ਤੇ ਨਗੀਨਾ ਘਾਟ ਗੁਰਦੁਆਰਾ ਹੈ। ਲੱਖਾਂ ਜੀਵ ਉਸ ਅਸਥਾਨ ਦੀ ਯਾਤਰਾ ਕਰਕੇ ਹਿਰਦੇ ਦੀ ਸ਼ਾਂਤੀ ਪ੍ਰਾਪਤ ਕਰ ਚੁੱਕੇ ਹਨ। ਉਹ ਮਾਇਆ ਨੂੰ ਨਗੀਨਾ ਸਮਝਦੇ ਤੇ ਵਾਹਿਗੁਰੂ ਨਾਮ ਨੂੰ ਬਹੁ ਮੁੱਲਾ ਨਗੀਨਾ ਮੰਨਣ ਲੱਗ ਪੈਂਦੇ ਹਨ। ਧੰਨ ਹਨ ਮੇਰੇ ਸਤਿਗੁਰੂ ਜੀ, ਜਿਨ੍ਹਾਂ ਨੇ ਜਗਤ ਨੂੰ ਸੱਚਾ ਤਿਆਗ ਤੇ ਮੋਕਸ਼ ਦਾ ਰਸਤਾ ਦੱਸਿਆ। ਮੈਂ ਬਲਿਹਾਰ ਜਾਵਾਂ, ਮੈਂ ਬਲਿਹਾਰ ਜਾਵਾਂ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।